ਧੰਨਵਾਦ ਜੀ ਤੁਹਾਡਾ, ਸਾਰੀ ਟੀਮ ਦਾ। ਤੁਸੀਂ ਅੱਜ ਮੇਰੇ ਕੋਲ ਇੱਥੇ ਇੱਕ ਨਿਮਾਣੇ ਜਿਹੇ ਕੋਲ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਅਮਨਜੋਤ ਜੀ? ਪਹਿਲਾਂ ਤੁਸੀਂ ਅੱਜ ਕਾਂਗਰਸ ਪਾਰਟੀ ਲਈ ਜਿਹੜੀ ਚੋਣ ਮੈਦਾਨ ਵਿੱਚ ਉਤਰੇ ਹੋ, ਕੈਂਡੀਡੇਟ ਤੁਹਾਨੂੰ ਉਤਾਰਿਆ ਗਿਆ ਉਮੀਦਵਾਰ।
ਮੈਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਜੀ। ਮੇਰੇ 'ਚ ਕੁਝ ਦੇਖ ਕੇ ਤੇ ਉਹਨਾਂ ਨੇ ਜੀ ਮੈਨੂੰ ਇਸ ਵਾਰਡ ਨੰਬਰ 8 ਤੋਂ ਸਾਹਨੇਵਾਲ ਤੋਂ ਟਿਕਟ ਦੇ ਕੇ ਨਵਾਜ਼ਿਆ ਜੀ। ਮੈਂ ਬਹੁਤ ਬਹੁਤ ਧੰਨਵਾਦ।
ਵਧੀਆ ਬੰਦਾ ਜੀ ਇਹਦੀ ਹਮੇਸ਼ਾ ਜਦੋਂ ਵੀ ਲੋੜ ਪੈਂਦੀ ਹੈ ਤੇ ਆਉਂਦਾ ਜੀ।
ਕੰਮ ਕਰਵਾਏ ਗਏ ਨੇ ਵਾਰਡ ਦੇ ਵਿੱਚ?
ਅਸੀਂ ਵੀ ਆਹ ਜਿਵੇਂ ਗਲੀਆਂ ਦਾ ਜਾਂ ਬੱਚਿਆਂ ਵਗੈਰਾ ਜੋ ਵੀ ਹੈ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ।
ਪਾਰਟੀ ਦੇ ਵਿੱਚ ਪਹਿਲਾਂ ਤੁਸੀਂ ਦਾਅਵੇਦਾਰ ਰਹੇ ਹੋ, ਤਾਂ ਆਮ ਆਦਮੀ ਪਾਰਟੀ ਨੂੰ ਅਲੱਗ ਛੱਡ ਕੇ ਕਾਂਗਰਸ ਪਾਰਟੀ ਵਿੱਚ
ਕਾਰਨ ਸਰ ਕੋਈ ਨਹੀਂ ਸੀਗਾ ਜੀ, ਕੋਈ ਖਾਸ ਕਾਰਨ ਨਹੀਂ ਸੀ, ਬਸ ਇੱਕੋ ਹੀ ਕਾਰਨ ਸੀ ਕਿ ਅਸੀਂ ਬਹੁਤ ਟਾਈਮ ਤੇ ਮਿਹਨਤ ਕਰਦੇ ਸੀਗੇ ਜੀ, ਦਿਲੋਂ ਮਿਹਨਤ ਕਰਦੇ ਸੀਗੇ ਜੀ, ਆਪਣਾ ਸਾਰਾ ਕੁਝ ਛੱਡ ਕੇ ਅਸੀਂ ਮਤਲਬ ਨੰਗੇ ਪੈਰੀ ਹੋ ਕੇ ਜੀ, ਨੰਗੇ ਚੱਟੇ ਹੋ ਕੇ ਮਿਹਨਤ ਕਰਦੇ ਸੀ।
ਬੱਚੇ ਨੇ ਸਾਰਾ ਕੰਮ ਇਸ ਬੱਚੇ ਨੇ ਕਰਾਇਆ। ਇਸੇ ਜੋ ਇਹੀ ਵਜ੍ਹਾ ਹੈ ਜਿਹੜੇ ਇਹ ਕੰਮ ਕਰਾਉਂਦਾ ਸਾਰੇ। ਕੋਈ ਵੀ ਕਿਸੇ ਦਾ ਕੰਮ ਹੋਵੇ, ਘਰ ਦਾ ਹੋਵੇ, ਕਿਸੇ ਦਾ ਕੋਈ ਜਿਵੇਂ ਕੋਈ ਵੀ ਕਿਸੇ ਦਾ ਪਰਸਨਲ ਕੋਈ ਵੀ ਕੰਮ ਹੋਵੇ, ਇਹ ਬੱਚਾ ਭੱਜ ਕੇ ਇਹਦੇ ਹਰ ਇੱਕ ਕੋਲ ਜਾਂਦਾ ਹੈ।
ਕੋਈ ਪਾਰਟੀ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੱਥ ਜੋੜ ਕੇ ਰਿਕੁਐਸਟ ਕੀਤੀ ਸੀ ਕਿ ਸਾਨੂੰ ਤੁਸੀਂ ਟਿਕਟ ਦੇ ਕੇ ਜ਼ਰੂਰ ਨਵਾਜੋ, ਅਸੀਂ ਤੁਹਾਨੂੰ 100% ਵਾਰਡ ਨੂੰ ਅਸੀਂ ਜਿਤਾ ਕੇ ਤੁਹਾਡੀ ਝੋਲੀ ਪਾਵਾਂਗੇ ਜੀ। ਤੇ ਪਰ ਸਰ ਸਾਡੀ ਗੱਲ ਨੂੰ ਅਣਗੌਲਿਆ ਗਿਆ ਜੀ ਤੇ ਸਾਨੂੰ ਟਿਕਟ ਨਹੀਂ ਦਿੱਤੀ ਜੀ।
ਜਿੱਥੇ ਦੇਖਿਆ ਗਿਆ ਤਾਂ ਮਤਲਬ
ਬਹੁਤ ਵਧੀਆ ਬੰਦਾ, ਯਾਨੀ ਇਹ ਕਰੋਨਾ ਟਾਈਮ ਤੋਂ ਵੀ ਨਾਲ ਜੁੜਿਆ ਹੋਇਆ ਹਰ ਘਰ ਦੇ ਨਾਲ। ਜਿੰਨਾ ਬੰਦਾ ਵਧੀਆ ਕਹਿ ਦਈਏ ਓਨਾ ਹੀ ਥੋੜਾ।
ਕੀ ਕੀ ਕੰਮ ਕਰਵਾਏ ਗਏ ਸੀ ਇਹਨਾਂ ਵੱਲੋਂ?
ਕੰਮ ਇਹਨੇ ਕੋਈ ਛੱਡਿਆ ਨਹੀਂ ਗਾ ਜੀ, ਰਾਸ਼ਨ ਪਾਣੀ ਗਰੀਬਾਂ ਨੂੰ ਵੀ ਜਿਹੜੇ ਅੰਦਰ ਬੈਠੇ ਰਹੇ।
ਕਲੀਅਰ ਹੀ ਹੋ ਗਿਆ ਸੀਗਾ ਸਾਰਾ ਕੁਝ ਜੀ, ਮਤਲਬ ਸਾਫ਼ ਹੀ ਜਵਾਬ ਦਿੱਤਾ ਸੀਗਾ ਜੀ ਤੇ ਕਿ ਨਹੀਂ ਮਿਲਣੀ ਭਾਈ ਟਿਕਟ ਤੈਨੂੰ ਹਨਾ। ਉਹ ਸਰ ਫਿਰ ਸਰ ਡਿਸੀਜਨ ਲੈਣਾ ਪਿਆ ਜੀ ਸਾਰੇ ਵਾਰਡ ਵਾਸੀਆਂ ਨੇ।
ਫਿਰ ਕਿਸ ਤਰ੍ਹਾਂ?
ਫਿਰ ਮੈਨੂੰ ਜੀ ਆ ਕੇ ਕਿਹਾ ਜਾਂ ਸਾਡੀ ਸਲਾਹ ਹੋਈ ਸਾਰਿਆਂ ਦੀ, ਸਾਰੇ ਵਾਰਡ ਵਾਸੀਆਂ ਨੇ ਇੱਕੋ ਹੀ ਗੱਲ ਕਹੀ ਕਿ ਅਮਨ ਤੂੰ ਬਹੁਤ ਟਾਈਮ ਦੀ ਰਾਜੇ ਮਿਹਨਤ ਕਰ ਰਿਹਾ, ਵੀ ਆਪਾਂ ਤੈਨੂੰ ਇਸ ਵਾਰਡ ਚੋਂ ਕੌਂਸਲਰ ਬਣਾਉਣਾ।
ਕਰੋਨੇ ਦੇ ਵਿੱਚ ਵੀ ਕੈਂਪ ਕੁੰਪ ਵੀ ਲਗਾਉਂਦੇ ਰਹੇ ਨੇ ਤੇ ਬਹੁਤ ਵਧੀਆ ਕੰਮ ਕੀਤੇ ਆ, ਹੋਰ ਵੀ ਕੰਮ ਕਰਾਉਂਦੇ ਨੇ 5 ਸਾਲਾਂ ਤੋਂ ਇਹ ਨੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਰੀ ਟੀਮ ਦਾ। ਤੁਸੀਂ ਅੱਜ ਮੇਰੇ ਕੋਲ ਇੱਥੇ ਇੱਕ ਨਿਮਾਣੇ ਜਿਹੇ ਕੋਲ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਅਮਨਜੋਤ ਜੀ? ਪਹਿਲਾਂ ਤੁਸੀਂ ਅੱਜ ਕਾਂਗਰਸ ਪਾਰਟੀ ਲਈ ਜਿਹੜੀ ਚੋਣ ਮੈਦਾਨ ਵਿੱਚ ਉਤਰੇ ਹੋ, ਕੈਂਡੀਡੇਟ ਤੁਹਾਨੂੰ ਉਤਾਰਿਆ ਗਿਆ ਉਮੀਦਵਾਰ।
ਮੈਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਜੀ। ਮੇਰੇ 'ਚ ਕੁਝ ਦੇਖ ਕੇ ਤੇ ਉਹਨਾਂ ਨੇ ਜੀ ਮੈਨੂੰ ਇਸ ਵਾਰਡ ਨੰਬਰ 8 ਤੋਂ ਸਾਹਨੇਵਾਲ ਤੋਂ ਟਿਕਟ ਦੇ ਕੇ ਨਵਾਜ਼ਿਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਕਾਰਨ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਤੁਸੀਂ ਦਾਅਵੇਦਾਰ ਰਹੇ ਹੋ, ਤਾਂ ਆਮ ਆਦਮੀ ਪਾਰਟੀ ਨੂੰ ਅਲੱਗ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ?
ਕਾਰਨ ਸਰ ਕੋਈ ਨਹੀਂ ਸੀਗਾ ਜੀ, ਕੋਈ ਖਾਸ ਕਾਰਨ ਨਹੀਂ ਸੀ, ਬਸ ਇੱਕੋ ਹੀ ਕਾਰਨ ਸੀ ਕਿ ਅਸੀਂ ਬਹੁਤ ਟਾਈਮ ਤੇ ਮਿਹਨਤ ਕਰਦੇ ਸੀਗੇ ਜੀ, ਦਿਲੋਂ ਮਿਹਨਤ ਕਰਦੇ ਸੀਗੇ ਜੀ, ਆਪਣਾ ਸਾਰਾ ਕੁਝ ਛੱਡ ਕੇ ਅਸੀਂ ਮਤਲਬ ਨੰਗੇ ਪੈਰੀ ਹੋ ਕੇ ਜੀ, ਨੰਗੇ ਚੱਟੇ ਹੋ ਕੇ ਮਿਹਨਤ ਕਰਦੇ ਸੀਗੇ ਜੀ। ਇੱਕੋ ਹੀ ਪਾਰਟੀ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਹੱਥ ਜੋੜ ਕੇ ਰਿਕੁਐਸਟ ਕੀਤੀ ਸੀ ਕਿ ਸਾਨੂੰ ਤੁਸੀਂ ਟਿਕਟ ਦੇ ਕੇ ਜ਼ਰੂਰ ਨਿਵਾਜੋ, ਅਸੀਂ ਤੁਹਾਨੂੰ 100% ਵਾਰਡ ਨੂੰ ਅਸੀਂ ਜਿਤਾ ਕੇ ਤੁਹਾਡੀ ਝੋਲੀ ਪਾਵਾਂਗੇ ਜੀ। ਤੇ ਪਰ ਸਰ ਸਾਡੀ ਗੱਲ ਨੂੰ ਅਣਗੌਲਿਆ ਗਿਆ ਜੀ ਤੇ ਸਾਨੂੰ ਟਿਕਟ ਨਹੀਂ ਦਿੱਤੀ ਜੀ।
ਜਿੱਥੇ ਦੇਖਿਆ ਗਿਆ ਕਿ ਮਤਲਬ ਜਦੋਂ ਟਿਕਟ ਦਾ ਐਲਾਨ ਵੀ ਨਹੀਂ ਹੋਇਆ ਸੀਗਾ, ਸ਼ਾਇਦ ਉਸ ਤੋਂ ਪਹਿਲਾਂ ਹੀ ਤੁਸੀਂ ਕਾਂਗਰਸ ਪਾਰਟੀ ਨੂੰ ਸ਼ਾਮਲ ਹੋਏ ਹੋ।
ਜੀ ਜੀ।
ਕੀ ਦੇਖਦੇ ਹੋ ਫਿਰ ਕਿ ਪਹਿਲਾਂ ਹੀ ਕੁਝ ਪਤਾ ਲੱਗ ਗਿਆ ਸੀ ਜਾਂ?
ਸਰ ਕਲੀਅਰ ਹੀ ਹੋ ਗਿਆ ਸੀਗਾ ਸਾਰਾ ਕੁਝ ਜੀ, ਮਤਲਬ ਸਾਫ਼ ਹੀ ਜਵਾਬ ਦਿੱਤਾ ਸੀਗਾ ਜੀ ਤੇ ਕਿ ਨਹੀਂ ਮਿਲਣੀ ਭਾਈ ਟਿਕਟ ਤੈਨੂੰ, ਹਨਾ। ਤਾਂ ਸਰ ਫਿਰ ਸਰ ਡਿਸੀਜਨ ਲੈਣਾ ਪਿਆ ਜੀ।
ਫਿਰ ਕਿਸ ਤਰ੍ਹਾਂ?
ਸਾਰੇ ਵਾਰਡ ਵਾਸੀਆਂ ਨੇ ਫਿਰ ਮੈਨੂੰ ਜੀ ਆ ਕੇ ਕਿਹਾ ਜਾਂ ਸਾਡੀ ਸਲਾਹ ਹੋਈ ਸਾਰਿਆਂ ਦੀ, ਸਾਰੇ ਵਾਰਡ ਵਾਸੀਆਂ ਨੇ ਇੱਕੋ ਹੀ ਗੱਲ ਕਹੀ ਕਿ ਅਮਨ ਤੂੰ ਬਹੁਤ ਟਾਈਮ ਦੀ ਰਾਜੇ ਮਿਹਨਤ ਕਰ ਰਿਹਾ, ਵੀ ਆਪਾਂ ਤੈਨੂੰ ਇਸ ਵਾਰਡ ਚੋਂ ਕੌਂਸਲਰ ਬਣਾਉਣਾ ਵਾ ਤੇ ਆਪਾਂ ਇਹ ਵਾਰਡ ਦੀ ਡਿਵੈਲਪਮੈਂਟ ਕਰਾਉਣੀ ਹੈ ਜੀ। ਤੇ ਮੈਂ ਇਹ ਜਿਹੜੀਆਂ ਇਲੈਕਸ਼ਨਸ ਵੀ ਲੜ ਰਿਹਾ ਜੀ, ਇਹ ਮੇਰਾ ਮੇਨ ਇੱਕੋ ਹੀ ਮੋਟਿਵ ਆ ਕਿ ਆਪਾਂ ਵਾਰਡ ਨੰਬਰ 8 ਦੀ ਡਿਵੈਲਪਮੈਂਟ ਕਰਾਈਏ ਜੀ, ਇਹਨੂੰ ਆਪਾਂ ਬੁਲੰਦੀਆਂ ਤੇ ਲੈ ਕੇ ਜਾਈਏ ਜੀ, ਇਹ ਵਾਰਡ ਨੂੰ ਇੱਕ ਮਾਡਲ ਤਿਆਰ ਕਰੀਏ ਕਿ ਲੋਕ ਇਹ ਵਾਰਡ ਨੂੰ ਆ ਕੇ ਦੇਖਿਆ ਕਰਨ ਕਿ ਯਾਰ ਸਾਹਨੇਵਾਲ ਦੇ ਵਿੱਚ ਕੋਈ ਇੱਦਾਂ ਦਾ ਵਾਰਡ ਵੀ ਹੈਗਾ ਕਿ ਜਿੱਥੇ ਮਤਲਬ ਹਰ ਚੀਜ਼ ਪ੍ਰੋਪਰ ਫੈਸਿਲਿਟੀ ਦੇ ਵਿੱਚ ਹੈ ਜੀ। ਮਤਲਬ ਬਹੁਤ ਕੁਝ ਦਿਲ 'ਚ ਹੈ ਜੀ, ਬਹੁਤ ਸੁਪਨੇ ਨੇ ਇਸ ਵਾਰਡ ਨੂੰ ਲੈ ਕੇ। ਸਭ ਤੋਂ ਵੱਡੀ ਗੱਲ ਹੈ ਮੇਰਾ ਪਿਆਰ, ਮੇਰਾ ਪਰਿਵਾਰ ਆ ਜੀ, ਇਹ ਮੇਰਾ ਵਾਰਡ, ਇੱਥੇ ਜਿੰਨੇ ਵੀ ਲੋਕ ਨੇ ਜੀ ਸਾਰੇ ਕੁਛ ਮੈਂ ਇਹਨਾਂ ਦੇ ਹੱਥਾਂ 'ਚ ਪਲਿਆ ਜੀ, ਠੀਕ ਨੀ। ਤੇ ਸਾਡੇ ਪੁਰਾਣਾ ਸਾਡਾ ਵਪਾਰ ਵੀ ਇੱਥੇ ਹੈ ਜੀ, ਸਾਡੇ ਸਾਰੇ ਘਰ ਵੀ ਇਸ ਵਾਰਡ ਦੇ ਵਿੱਚ ਹੀ ਨੇ ਜੀ। ਤੇ ਇਹਨਾਂ ਨੇ ਤਾਂ ਜੀ ਮੈਨੂੰ ਆਪਦੇ ਹੱਥਾਂ 'ਚ ਖੇਡ ਖੜਾਇਆ ਹੋਇਆ ਜੀ, ਤੇ ਇਹਨਾਂ ਦਾ ਸਾਰਿਆਂ ਦਾ ਮੈਂ ਬੱਚਾ, ਕਿਸੇ ਦਾ ਮੈਂ ਛੋਟਾ ਭਾਈ ਆ ਜੀ। ਇੱਕੋ ਹੀ ਰਿਕੁਐਸਟ ਆ ਸਾਰਿਆਂ ਅੱਗੇ ਹੱਥ ਜੋੜ ਕੇ ਜੀ ਕਿ ਇਲੈਕਸ਼ਨਾਂ ਦੇ ਵਿੱਚ ਸਿਰਫ 2 ਦਿਨ ਰਹਿ ਗਏ ਜੀ। ਬੜੇ ਲੋਕ ਆਉਣਗੇ ਜੀ, ਤੁਹਾਨੂੰ ਕਹਿਣਗੇ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਤੁਹਾਨੂੰ ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਵੋਟ ਸਿਰਫ ਕੰਮ ਵਾਲੇ ਬੰਦੇ ਨੂੰ ਪਾਇਓ ਜੀ, ਜਿਹੜਾ ਤੁਹਾਡੇ ਵਿੱਚ ਰਹੇ ਹਮੇਸ਼ਾ, ਤੁਹਾਡੇ ਇੱਕ ਇੱਕ ਕੰਮ ਕਰਾਵੇ। ਤੁਹਾਡਾ ਬੱਚਾ ਮੈਂ, ਤੁਹਾਡਾ ਛੋਟਾ ਭਾਈ ਆ ਜੀ। ਤੁਸੀਂ ਮੈਨੂੰ ਕਿਤੇ ਵੀ ਲੈ ਜਾ ਕੇ ਕੰਮ, ਕੋਈ ਵੀ ਕੰਮ ਆ ਜੀ, ਮੇਰੇ ਲਈ ਕੋਈ ਸੇਵਾ ਕਦੇ ਵੀ ਹੁਕਮ ਲਾਉਣੇ ਹੋ, ਅੱਧੀ ਰਾਤ ਨੂੰ ਵੀ ਮੈਂ ਤੁਹਾਡੇ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਜੀ। ਪਰ ਰਿਕੁਐਸਟ ਆ ਜੀ ਸਾਰਿਆਂ ਨੂੰ, ਬੇਨਤੀ ਆ ਕਿ ਇਸ ਵਾਰ ਆਪਾਂ ਚੋਣ ਨਿਸ਼ਾਨ ਹੱਥ ਪੰਜੇ ਦੇ ਉੱਤੇ ਮੋਹਰਾਂ ਲਾਈਏ। 1 ਨੰਬਰ ਬਟਨ ਆ ਜੀ ਆਪਣਾ EVM machine ਦਾ ਜੀ।
ਪਹਿਲਾਂ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੋ।
ਜੀ
ਕੀ ਅਹੁਦਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਸ ਤਰ੍ਹਾਂ ਦਾ ਵਰਕ ਸੀ ਤੁਹਾਡਾ?
ਜੀ। ਅਕਾਲੀ ਦਲ ਦੇ ਵਿੱਚ ਜੀ ਸ਼ਰਨਜੀਤ ਢਿੱਲੋਂ ਜੀ ਦੀ ਅਸੀਂ ਰਹਿਨਮਾਈ ਦੇ ਹੇਠ ਵਿੱਚ ਅਸੀਂ ਕੰਮ ਕੀਤਾ, ਤੇ ਪਰ ਕੁਝ ਗੱਲਾਂ ਹੋ ਗਈਆਂ ਸੀਗੀਆਂ, ਕੁਝ ਮਜਬੂਰੀਆਂ ਬਣ ਗਈਆਂ ਸੀਗੀਆਂ ਜੀ। ਤੇ ਜਦੋਂ ਫਿਰ ਅਸੀਂ ਉਹ ਪਾਰਟੀ ਛੱਡ ਕੇ ਜੀ ਅਸੀਂ ਆਮ ਆਦਮੀ ਪਾਰਟੀ 'ਚ ਆਏ ਸੀ।
ਪਾਰਟੀ ਸ਼ਾਮਲ।
ਆਮ ਆਦਮੀ ਪਾਰਟੀ ਦੇ ਵਿੱਚ ਸਾਨੂੰ ਇਹ ਸੀ ਜੀ ਕੁਝ ਬਦਲਾਵ ਆਊਗਾ ਜੀ, ਕੁਝ ਅਸੀਂ ਹਨਾ ਬਦਲਾਵ ਦੇ, ਤੇ ਪਰ ਬਦਲਾਵ ਸਰ ਹਜੇ ਸਾਨੂੰ ਕੁਝ ਇੰਨਾ ਖਾਸ ਬਣੀ ਨਹੀਂ। ਤੇ ਲਾਸਟ ਤੇ ਜਿਹੜੀ ਮੇਨ ਗੱਲ ਕੀ ਸੀਗੀ, ਅਸੀਂ ਮਿਹਨਤ ਕਰਦੇ ਰਹਿ ਗਏ ਜੀ, ਪਰ ਜਦੋਂ ਸਾਡਾ ਮੁੱਲ ਪੈਣ ਦਾ ਟਾਈਮ ਆਇਆ ਜੀ, ਕੋਈ ਅੱਜ ਦਿਹਾੜੀ ਕਰਦਾ, ਕੋਈ ਅੱਜ ਜੌਬ ਕਰਦਾ, ਉਹਦਾ ਇੱਕੋ ਹੀ ਮਕਸਦ ਹੁੰਦਾ ਕਿ ਉਹਨੂੰ ਇੱਕ ਲਾਲਚ ਹੁੰਦਾ ਕਿ ਉਹਨੂੰ ਇੱਕ ਦਿਹਾੜੀ ਮਿਲੂਗੀ। ਕੋਈ ਜੌਬ ਕਰਦਾ, ਉਹਨੂੰ ਇੱਕ ਲਾਲਚ, ਉਹਨੂੰ ਇੱਕ ਉਮੀਦ ਹੁੰਦੀ ਆ ਕਿ ਹੁਣ ਉਹਨੂੰ ਤਨਖਾਹ ਮਿਲੂਗੀ। ਪਰ ਜਦੋਂ ਸਾਡੀ ਵਾਰੀ ਆਈ ਜੀ ਤਾਂ ਸਾਡੇ ਵਾਰੀ ਟਿਕਟ ਚੱਕ ਕੇ ਜੀ ਇੱਕ ਬਾਹਰਲੇ ਪਰਸਨ ਨੂੰ ਦਿੱਤੀ ਜੀ, ਜਿਹਦਾ ਇਸ ਵਾਰਡ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀਗਾ, ਹਨਾ ਜੀ। ਸਾਰੇ ਸਾਡੇ ਲਈ ਸਤਿਕਾਰਯੋਗ ਨੇ, ਪਰ ਬੇਨਤੀ ਹੈ ਕਿ ਅਸੀਂ ਕਿੱਥੇ ਸਟੈਂਡ ਕੀਤਾ ਜੀ, ਅਸੀਂ ਇੰਨੇ ਚਿਰ ਦੀ ਮਿਹਨਤ ਕਰਦੇ ਸੀਗੇ।
ਇਹ ਦੇਖਿਆ ਜਾਂਦਾ ਫਿਰ ਜਿੱਥੇ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਵੀ ਰਹੇ ਹੋ, ਫਿਰ ਆਮ ਆਦਮੀ ਪਾਰਟੀ ਸ਼ਾਮਿਲ ਕੀਤਾ, ਤਾਂ ਇਸ ਤਰ੍ਹਾਂ ਵੀ ਹੋ ਸਕਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਜੁਆਇਨ ਕੀਤਾ ਜਾ ਸਕਦਾ?
ਜੀ। ਜੀ। ਜੀ, ਬਿਲਕੁਲ ਕੀਤਾ ਸਰ, ਪਰ ਅਸੀਂ ਆਪਦਾ ਫਿਊਚਰ ਦੇਖਿਆ ਸਰ ਕਿ ਸਾਡਾ ਜਿਹੜਾ ਫਿਊਚਰ ਆ ਤੇ ਜੋ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ ਜੀ, ਹਰ ਵਰਗ ਦੀ, ਹਰ ਇਨਸਾਨ ਦੀ ਬੜੀ ਹੀ ਰਿਸਪੈਕਟ ਤੇ ਉਸ ਨੂੰ ਮੁੱਖ ਰੱਖਦੇ ਹੋਏ ਜੀ, ਬਾਕੀ ਸਾਡਾ ਸਾਰੇ ਭਾਈਚਾਰੇ ਨੇ, ਮੈਂ ਜਿੱਦਾਂ ਮੇਰੇ ਵਾਰਡ ਵਾਸੀਆਂ ਨੇ ਜੀ ਮੈਨੂੰ ਹੁਕਮ ਲਾਇਆ, ਉਹ ਹੁਕਮ ਮੈਂ ਸਿਰ ਮੱਥੇ ਆਪਦਾ ਲਿੱਤਾ ਜੀ। ਤੇ ਜੋ ਮੇਰੇ ਵਾਰਡ ਵਾਸੀਆਂ ਨੇ, ਮੇਰੇ ਪਰਿਵਾਰ ਦਾ ਜੋ ਫੈਸਲਾ ਸੀ, ਉਹਨੂੰ ਮੈਂ ਪਰਿਵਾਰ ਦੇ ਅਕੋਰਡਿੰਗਲੀ ਚੱਲਣਾ ਸੀ ਸਰ।
ਜਿੱਥੇ ਬਦਲਾਅ ਦੀ ਗੱਲ ਕੀਤੀ ਜਾਂਦੀ ਸੀ, ਬਦਲਾਅ ਦੇ ਲਈ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਫਿਰ ਉਹ ਬਦਲਾਅ ਦਾ ਕੀ ਰਿਹਾ?
ਜੀ। ਸਰ, ਬਦਲਾਵ ਦੀ ਗੱਲ ਕਰਾਂ ਜੀ, ਮੈਂ ਇਸ ਬਾਰੇ ਹੁਣ ਤੋਂ ਤੁਸੀਂ ਜੱਗ ਜਾਣਦਾ ਜੀ, ਮੈਂ ਤਾਂ ਹੁਣ ਕੀ ਬੋਲਾਂ ਹਨਾ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਆਮ ਲੋਕਾਂ ਨੂੰ ਪੁੱਛੋ, ਮੈਂ ਤਾਂ ਇੱਕ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ, ਲੋਕ ਕਹਿਣਗੇ ਜਾਂ ਸੁਣਨ ਵਾਲੇ ਕਹਿਣਗੇ ਹਨਾ ਕਿ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ, ਤੁਸੀਂ ਲੋਕਾਂ ਨੂੰ ਜਾ ਕੇ ਪੁੱਛੋ ਜੀ ਕਿ ਕਿੰਨਾ ਕੁ ਬਦਲਾਵ ਆਇਆ ਜੀ। ਮੈਂ ਕੁਝ ਨਹੀਂ ਬੋਲੂ, ਜੱਗ ਜ਼ਾਹਰ ਆ ਜੀ।
ਅੱਛਾ, ਕਿੰਨੀਆਂ ਵਾਰਡ ਦੇ ਵਿੱਚ ਵੋਟਾਂ ਆਈਆਂ?
ਸਰ 1200 ਦੇ ਕਰੀਬ ਵੋਟਾਂ ਨੇ ਜੀ, ਤੇ ਇਹ ਜਨਰਲ ਵਾਰਡ ਆ ਸਰ ਮੇਰਾ। ਤੇ ਬਸ ਮੇਰੀ ਹੁਣ ਸਾਰੇ ਨੂੰ ਇਹੀ ਬੇਨਤੀ ਆ, ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਤੁਹਾਡਾ ਛੋਟਾ ਭਾਈ ਆ, ਤੁਸੀਂ ਸਾਰੇ ਜਾਣੇ ਧਿਆਨ ਰੱਖਿਓ ਯਾਰ ਹਨਾ। ਤੇ ਆਪਾਂ ਇਹ ਵਾਰਡ ਜਿੱਤ ਕੇ ਸਿਰਫ ਇੱਕੋ ਹੀ, ਕੋਈ ਮੈਂ ਗੰਦੀ ਰਾਜਨੀਤੀ ਨਹੀਂ ਮੈਨੂੰ ਕਰਨੀ ਆਉਂਦੀ ਜੀ, ਇੱਕੋ ਹੀ ਮਕਸਦ ਆ ਕਿ ਅਸੀਂ ਇਸ ਵਾਰਡ ਦੀ ਡਿਵੈਲਪਮੈਂਟ ਕਰਾਉਣੀ ਆ ਜੀ, ਅਸੀਂ ਇਸ ਵਾਰਡ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਇਸ ਵਾਰਡ ਦੇ ਅਸੀਂ ਇਹਨੂੰ ਇੱਕ ਇੱਦਾਂ ਦਾ ਵਾਰਡ ਬਣਾਉਣਾ, ਇੱਕ ਮਾਡਲ ਤਿਆਰ ਕਰਾਂਗੇ ਜੀ ਇਸ ਵਾਰਡ ਨੂੰ। ਮੇਰਾ ਸ਼ੌਂਕ ਆ ਜੀ ਦਿਲ ਦਾ ਇਹ।
ਕੀ ਨਾਮ ਹੈ ਜੀ ਆਪਣਾ?
ਉਰਮਿਲਾ ਰਾਣੀ।
ਇਹ ਕਿਹੜਾ ਵਾਰਡ ਹੈ ਜੀ?
ਇਹ 8 ਨੰਬਰ ਵਾਰਡ।
ਇਹ ਵਾਰਡ ਦੇ ਵਿੱਚ ਕੈਂਡੀਡੇਟ ਖੜੇ ਨੇ, ਜਿੱਥੇ ਅਮਨਜੋਤ ਪਨੇਸਰ ਵੀ ਖੜੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਹੈਗਾ ਜਿਹੜਾ ਕੰਮ?
ਹਾਂਜੀ। ਇਹ ਵਧੀਆ ਬੰਦਾ ਜੀ, ਇਹਦੀ ਹਮੇਸ਼ਾ ਜਦੋਂ ਵੀ ਲੋੜ ਪੈਂਦੀ ਜਦੇ ਪਹੁੰਚ ਜਾਂਦੇ ਆ ਜੀ।
ਕੀ ਕੀ ਕੰਮ ਕਰਵਾਏ ਗਏ ਨੇ ਜੀ ਵਾਰਡ ਦੇ ਵਿੱਚ ਇਹਨਾਂ ਦੇ?
ਅਸੀਂ ਵੀ ਆਹ ਜਿਵੇਂ ਗਲੀਆਂ ਦਾ ਜਾਂ ਬੂਟਿਆਂ ਵਗੈਰਾ ਜੋ ਵੀ ਹੈ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਹਾਂ।
ਤੇ ਕੀ ਦੇਖਦੇ ਹੋ ਕਿ ਜਿਸ ਤਰ੍ਹਾਂ ਹੁਣ ਇਹ ਕਾਂਗਰਸ ਪਾਰਟੀ ਵਿੱਚੋਂ ਉਤਰੇ ਨੇ, ਤਾਂ ਫਿਰ ਤੁਹਾਡੀ ਵੋਟ ਜਿਹੜੀ ਕਿਹਨਾਂ ਨੂੰ ਜਾਏਗੀ?
ਹਾਂਜੀ, ਕਾਂਗਰਸ ਨੂੰ ਜੀ।
ਕਿਹਨਾਂ ਨੂੰ ਜਾਏਗੀ?
ਹਾਂਜੀ।
ਤੇ ਕੀ ਕਹੋਗੇ ਫਿਰ, ਆਉਣ ਵਾਲੇ ਇਹਨਾਂ ਨੂੰ ਕੌਂਸਲ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਇਹ ਕਿਹੜੇ ਵਾਰਡ 'ਚ ਹੈ ਜੀ ਆਪਣਾ?
ਇਹ 8 ਨੰਬਰ ਵਾਰਡ ਜੀ।
ਤੇ ਵਾਰਡ ਨੰਬਰ 8 ਦੇ ਵਿੱਚ ਕਿਹੜੇ ਕਿਹੜੇ ਕੈਂਡੀਡੇਟ ਖੜੇ ਨੇ?
ਆਪਣੇ ਜੀ ਇੱਕ ਤਾਂ ਅਮਨਜੋਤ ਸਿੰਘ ਤੇ ਕਾਂਗਰਸ ਪਾਰਟੀ ਕੰਨੀਓ, ਤੇ ਰਿਸ਼ਪਾਲ BJP ਕੰਨੀਓ, ਤੇ ਆਪਣਾ ਮਨਜਿੰਦਰ ਸਿੰਘ ਭੋਲਾ, ਇਹ ਹੈਗਾ ਆਪ ਝਾੜੂ ਕੰਨੀਓ।
ਹਾਂਜੀ। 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 ਤੇ ਕੀ ਦੇਖਦੇ ਹੋ ਇਸ ਵਾਰ ਕਿਹੜੀ ਪਾਰਟੀ ਨੂੰ ਤੁਸੀਂ ਵੋਟ ਜਿਹੜੀ ਦੇ?
ਅਸੀਂ ਤਾਂ ਜੀ ਸਾਡਾ ਪੂਰਾ ਮਹੱਲਾ ਪੂਰਾ ਗੱਡ ਕੇ ਕਾਂਗਰਸ ਪਾਰਟੀ ਕੰਨੀਓ, ਅਮਨਜੋਤ ਸਿੰਘ ਜੋਤੀ ਕੰਨੀ, ਜੋ ਕਿ ਇਹ ਕਾਫੀ ਦੇਰ ਤੋਂ ਇਸ ਮਹੱਲੇ ਦੀ ਪੂਰੀ ਸੇਵਾ ਕਰ ਰਿਹਾ।
ਤੇ ਸਾਰਾ ਮਹੱਲਾ ਪੂਰਾ ਇਹਦੇ ਨਾਲ ਖੜਾ ਹੈ।
ਕਿਹੜੇ ਕਿਹੜੇ ਕੰਮ ਕਰਵਾਏ ਗਏ ਨੇ ਜੀ ਇਹਨਾਂ ਨੂੰ?
ਇਹਨਾਂ ਨੇ ਦੇਖੋ ਜੀ, ਜਿਵੇਂ ਲਾਈਟਾਂ ਦਾ ਹੋ ਗਿਆ ਸਾਰਾ ਪੂਰੇ, ਕਿਸੇ ਕਮੇਟੀ ਨੇ ਕੋਈ ਲਾਈਟ ਨਹੀਂ ਲਗਾਈ ਉਰੇ, ਇਸ ਬੱਚੇ ਨੇ ਲਵਾਈ ਹੈ ਲਾਈਟਾਂ ਸਾਰੀਆਂ ਤੇ ਪੂਰਾ ਸਾਫ ਸਫਾਈਆ ਇਸ ਬੱਚੇ ਨੇ, ਸਾਰਾ ਕੰਮ ਇਸ ਬੱਚੇ ਨੇ ਕਰਾਇਆ। ਇਸੇ ਜੋ ਇਹੀ ਵਜ੍ਹਾ ਹੈ ਜਿਹੜੇ ਇਹ ਕੰਮ ਕਰਾਉਂਦਾ ਸਾਰੇ। ਕੋਈ ਵੀ ਕਿਸੇ ਦਾ ਕੰਮ ਹੋਵੇ, ਘਰ ਦਾ ਹੋਵੇ, ਕਿਸੇ ਦਾ ਕੋਈ ਜਿਵੇਂ ਕੋਈ ਵੀ ਕਿਸੇ ਦਾ ਪਰਸਨਲ ਕੋਈ ਵੀ ਕੰਮ ਹੋਵੇ, ਇਹ ਬੱਚਾ ਭੱਜ ਕੇ ਇਹਦੇ ਹਰ ਇੱਕ ਦੇ ਕੋਲ ਜਾਂਦਾ ਹੈ। ਠੀਕ ਹੈ ਜੀ, ਤੇ ਇਸ ਕਰਕੇ ਸਾਰਾ ਪੂਰਾ ਮਹੱਲਾ ਇਸ ਬੱਚੇ ਦੇ ਨਾਲ ਖੜਾ ਹੈ। ਕੋਈ ਕੈਂਡੀਡੇਟ ਕੋਈ ਵੀ ਆਵੇ, ਹਰ ਇੱਕ ਨੂੰ ਪਤਾ ਹੈ ਵੀ ਬੱਚਾ ਕੀ ਕੰਮ ਕਰ ਰਿਹਾ ਹੈ, ਕਿਉਂਕਿ ਬਹੁਤ ਦੇਰ ਤੋਂ ਇਹ ਸੰਘਰਸ਼ ਕਰ ਰਿਹਾ ਵਿਚਾਰਾ ਬੱਚਾ ਇਹ ਸਾਡਾ। ਇਹ ਇਸ ਕਰਕੇ ਸਾਰਾ ਪੂਰਾ ਮਹੱਲਾ ਸਾਡਾ ਇਹਦੇ ਬੱਚੇ ਦੇ ਨਾਲ ਖੜਾ ਹੈ ਤੇ ਅਸੀਂ ਆਪ ਖੁਦ ਇਹਦੇ ਨਾਲ ਅਸੀਂ ਖੜੇ ਹਾਂ ਤੇ ਗੱਡ ਕੇ ਪੂਰੀ ਸਪੋਰਟ, ਆਪਣਾ ਸਾਰਾ ਕੁਝ ਛੱਡ ਕੇ ਇਹ ਬੱਚੇ ਦੇ ਨਾਲ ਖੜੇ ਹਾਂ ਅਸੀਂ।
ਤੇ ਕੌਂਸਲ ਰੂਪ ਦੇ ਵਿੱਚ ਹੁਣ ਚੋਣ ਲੜ ਰਹੇ ਨੇ? ਤਾਂ ਫਿਰ ਟਿਕਟ ਜਿਹੜੀ ਤੁਸੀਂ ਵੋਟ ਆ ਜਿਹੜੀ ਪੂਰੀ?
ਹਾਂਜੀ। ਸਾਡੇ ਪੂਰੇ ਮਹੱਲੇ ਦੀ ਵੋਟ ਆ, ਸਾਡੀ ਤਾਂ ਹੈਗੀ ਓ ਹੈਗੀ ਹੈ। ਸਾਡੇ ਪੂਰੇ ਮਹੱਲਾ ਸਾਡਾ ਪੂਰਾ ਇਹਦੇ ਨਾਲ ਗੱਡ ਕੇ ਖੜਾ ਜੀ। ਹਾਂਜੀ।
ਵਿਚਾਰੇ ਅਪਾਹਜ ਬੰਦੇ, ਉਹਨਾਂ ਨੂੰ ਵੀ ਇਹਨਾਂ ਨੇ ਖਰਚਾ ਖੁਰਚਾ ਦਿੱਤਾ ਇਹਨੇ। ਜਾਣੀ ਕਈ ਸਾਲਾਂ ਤੋਂ ਇਹ ਨਾਲ ਰਲਿਆ ਰਿਹਾ, ਇਸ ਟਾਈਮ ਇਹਨਾਂ ਧੱਕਾ ਹੋ ਰਿਹਾ।
ਤੇ ਫਿਰ ਹੁਣ ਕੀ ਦੇਖਦੇ ਹਾਂ ਵੀ ਕਿੱਦਾਂ ਜਿਸ ਤਰ੍ਹਾਂ ਹੁਣ ਅੱਜ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ, ਕਿਸ ਤਰ੍ਹਾਂ ਦਾ ਹੁੰਗਾਰਾ ਵਾਰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਬਹੁਤ ਵਧੀਆ। ਵਾਰਡ ਦੇ ਨਾਲ ਆ, ਅਸੀਂ ਇਹਦੇ ਨਾਲ ਕਈ ਸਾਲ ਤੋਂ ਨਾਲ ਇਹਦੇ ਜੁੜੇ ਹੋਏ ਆ ਦਿਲੋਂ, ਵੀ ਇਹ ਪਰਮਾਤਮਾ ਜਾਣੀ ਮਿਹਰ ਕਰੇ।
ਇਹਨਾਂ ਨੇ ਕੰਮ ਆਹ ਲਾਈਟਾਂ ਸਾਰੀਆਂ ਲਵਾਈਆਂ ਨੇ, ਜਿੰਨੀਆਂ ਆਹ ਲੱਗੀਆਂ ਹੋਈਆਂ ਨੇ ਲਾਈਟਾਂ ਵੀ ਲਵਾਈਆਂ ਨੇ।
ਕਰਵਾਏ ਗਏ ਜੀ ਇਹਨਾਂ ਵੱਲੋਂ? ਹਾਂਜੀ।
ਆ ਜਿਹੜੇ ਸੜਕ 'ਤੇ ਸਕੂਟਰ ਮੋਟਰਸਾਈਕਲ ਜ਼ਿਆਦਾ ਭਜਾਉਂਦੇ ਨੇ ਨਾ, ਇਹ ਆ ਜੰਪ ਵੀ ਬਣਵਾਏ ਨੇ।
ਹਾਂਜੀ। ਜੰਪ ਬਣਾਏ ਨੇ, ਸਟਰੀਟ ਲਾਈਟਾਂ ਵਗੈਰਾ ਦਾ ਕੰਮ ਕਰਵਾਏ ਗਏ ਨੇ, ਹੋਰ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਦੇਖੇ ਨੇ?
ਹਾਂਜੀ, ਹਾਂ, ਲਾਈਟਾਂ ਸਟਰੀਟ ਲਾਈਟਾਂ ਲਵਾਈਆਂ, ਪੌਦੇ ਲਵਾਏ ਨੇ ਇਹਨਾਂ ਨੇ।
ਹਾਂ, ਠੀਕ ਹੈ। ਪਰ ਇਸ ਵਾਰ ਦੇਖਣਾ ਚਾਹੁੰਦੇ ਹੋ ਕੌਂਸਲਰ?
ਹਾਂਜੀ, ਹਾਂ, ਬਿਲਕੁਲ।